ਗਰਮਾਇਆ ਹੋਇਆ, ਜਿੱਥੇ ਗਿੱਧੇ, ਭੰਗੜੇ ਤੇ ਬੋਲੀਆਂ ਦੀ ਗੱਲ ਕਰ ਲਈਏ, ਇਸ ਤੋਂ ਇਲਾਵਾ ਜਿਹੜਾ ਪੰਜਾਬੀ ਸੱਭਿਆਚਾਰ ਆ, ਉਹਦੇ ਨਾਲ ਜੁੜੀਆਂ ਹੋਈਆਂ ਅਨੇਕਾਂ ਵੰਨਗੀਆਂ ਦੇਖਣ ਨੂੰ ਮਿਲੀਆਂ ਨੇ। ਸਾਡੇ ਨਾਲ ਕੁਝ ਮਹਿਲਾਵਾਂ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ, ਜਾਣਦੇ ਹਾਂ ਵੀ ਕਿਸ ਤਰ੍ਹਾਂ ਦਾ ਮਾਹੌਲ ਆ, ਕੀ ਕਹਿਣਾ ਚਾਹੁੰਦੇ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਮਾਹੌਲ ਆ ਸਵੇਰ ਦਾ ਇੱਥੇ, ਕਿਹੜੇ ਕਿਹੜੀ ਵੰਨਗੀ ਦੇਖਣ ਨੂੰ ਮਿਲੀ ਹੈ ਜੀ?
ਬਹੁਤ ਕੁਛ ਮਿਲਿਆ ਜੀ ਦੇਖਣ ਨੂੰ, ਪਰ ਪਹਿਲੀ ਵਾਰ ਦੇਖਿਆ ਡਕਾਲੇ 'ਚ ਸਰਪੰਚ ਸਾਹਿਬ ਸਾਡੇ ਬਹੁਤ ਅੱਛੇ ਨੇ, ਦੋਏ ਧਿਰਾਂ ਅੱਛੀਆਂ ਨੇ, ਸਰਪੰਚ ਸਾਹਿਬ ਦੋ ਨੇ ਉਰੇ, ਦੋਏ ਅੱਛੇ ਨੇ, ਜਿਨ੍ਹਾਂ ਨੇ ਸਾਡੇ ਮਤਲਬ ਕਿ ਇੰਨਾ ਮਾਹੌਲ ਉਹ ਕਰਿਆ ਵਧੀਆ ਤੇ ਤੀਆਂ ਲਵਾਈਆਂ, ਤੇ ਨਹੀਂ ਅਸੀਂ ਬਸ ਇੱਕਣੇ ਘਰਾਂ 'ਚ ਬੈਠੇ ਤੇ ਚੁੱਪ ਕਰੀਆਂ।
ਤੁਸੀਂ ਬਹੁਤ ਲੰਬੇ ਸਮੇਂ ਤੋਂ ਆਪਣੀਆਂ ਤੀਆਂ ਦੇਖੀਆਂ ਨੇ, 15-20 ਸਾਲ ਤੋਂ। ਹੁਣ ਦੇ ਜਿਹੜੇ ਤੀਆਂ ਤੇ ਪਹਿਲਾਂ ਦੀਆਂ ਤੀਆਂ 'ਚ ਕੀ ਫਰਕ ਆ ਜੀ?
ਹੁਣ ਦੀਆਂ ਤੀਆਂ 'ਚ ਔਰ ਪਹਿਲਾਂ ਦੀਆਂ ਤੀਆਂ 'ਚ ਬਹੁਤ ਬੜਾ ਫਰਕ ਹੈ ਜੀ, ਕਿਉਂਕਿ ਹੁਣ ਸਾਰਾ ਮਾਹੌਲ ਠੀਕ ਹੁੰਦਾ ਜਾਂਦਾ ਹੈ, ਪਹਿਲਾਂ ਵਰਗੇ ਹੁੰਦਾ ਜਾਂਦਾ ਹੈ।
ਨਹੀਂ, ਜੇ ਆਪਾਂ ਗੱਲ ਕਰੀਏ ਤੀਆਂ ਡੀਜੇ ਤੇ ਨੱਚਣ ਦਾ ਨਾਮ ਆ, ਤੁਸੀਂ ਕਿੰਨਾ ਕੁ ਮੰਨਦੇ ਹੋ ਇਸ ਚੀਜ਼ ਨੂੰ? ਕਿੰਨਾ ਕੁ ਫਰਕ ਹੈ ਇਸ ਚੀਜ਼ ਦਾ? ਪਹਿਲਾਂ ਮੂੰਹ ਨਾਲ ਬੋਲੀਆਂ ਸੀ।
ਉਹ ਅੱਛੀਆਂ ਤੇ ਜ਼ਿਆਦਾ, ਉਹ ਜ਼ਿਆਦਾ ਅੱਛੀਆਂ ਤੇ, ਪਰ ਡੀਜੇ ਵਾਲੀਆਂ ਕੋਈ ਅੱਛੀਆਂ ਨਹੀਂ ਲੱਗਦੀਆਂ ਸਾਨੂੰ ਹੁਣ। ਪਰ ਪਹਿਲਾਂ ਵਾਲੀਆਂ ਬੋਲੀਆਂ ਪਾ ਕੇ ਨੱਚਦੀਆਂ ਤੇ ਭੈਣ ਭਾਈਆਂ ਦੀਆਂ, ਗਿੱਧਾ ਪਾਉਂਦੀਆਂ ਤੀਆਂ, ਤਾਂ ਉਹ ਮਾਹੌਲ ਜ਼ਿਆਦਾ
ਬੰਦ ਕਰ ਦਿਓ ਯਾਰ, ਕੀ ਆ ਇਹ? ਤੁਹਾਡੀ ਸਰਪੰਚ ਸਾਹਿਬ ਤੁਹਾਡੇ ਕਹਿੰਦੇ ਬੰਦ ਨਹੀਂ ਕਰਦੇ, ਦੇਖ ਲਓ। ਆ ਜਾਓ ਜੀ। ਹਾਂ, ਕੁਝ ਹੋਰ ਮਹਿਲਾਵਾਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ 20 ਤੋਂ ਵੱਧ ਤੀਆਂ ਵੇਖੀਆਂ ਹੋਣਗੀਆਂ। ਉਹ ਅੱਜ ਦੀ ਜਿਹੜੀ ਮਾਡਰਨ ਪੀੜ੍ਹੀ ਆ, ਉਹਨਾਂ ਨੂੰ ਕੀ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦੇ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਜਿਹੜਾ ਇਹ ਪੁਰਾਣਾ ਸੱਭਿਆਚਾਰਕ ਹੈ ਆਪਣਾ ਤੀਆਂ ਦਾ, ਇਹ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ ਹੈ। ਅਸੀਂ ਨੇੜੇ ਤੇੜੇ ਦੇ ਹੋਰ ਪਿੰਡਾਂ ਦੇ ਸਰਪੰਚਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਹੌਲੀ ਹੌਲੀ ਇਹ ਤੀਆਂ ਸਾਰੇ ਪਿੰਡਾਂ ਵਿੱਚ ਲਵਾਈਆਂ ਜਾਣ, ਕਿਉਂਕਿ ਛੋਟੇ ਬੱਚਿਆਂ ਨੂੰ ਆਪਣੀ ਇਹਨਾਂ ਬਾਰੇ ਸਭ ਪੁਰਾਣੇ ਸੱਭਿਆਚਾਰ ਬਾਰੇ ਪਤਾ ਲੱਗੇ। ਧੰਨਵਾਦ ਜੀ।
ਜੇ ਆਪਾਂ ਗੱਲ ਕਰੀਏ ਵੀ ਮਹਿਲਾਵਾਂ ਜਿਹੜੀਆਂ ਅੱਜ ਕੱਲ੍ਹ ਦੀਆਂ
ਤੋੜ ਤੋੜ ਸੀਟੀ ਵਜਾਇਆ ਕਰੋ।
ਆਜੋ, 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 ਆਜੋ,
ਇੱਕ ਹਰਾ ਪੋਣਾ, ਇੱਕ ਲਾਲ ਪੋਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ। ਇੱਕ ਹਰਾ ਪੋਣਾ, ਇੱਕ ਲਾਲ ਮੇਰੇ ਬਾਪ ਦਾ ਜਮਾਈ ਨੀ ਬੜਾ ਖਜੂਰਾ, ਇੱਕ ਹਰਾ ਗਾਜਰਾ, ਇੱਕ ਪੀਲਾ ਗਾਜਰਾ, ਮੇਰੇ ਬਾਪ ਦਾ ਜਮਾਈ ਨੀ ਬੜਾ।
ਅਸੀਂ ਅੱਜ
ਉਦੋਂ ਹੋਈਆਂ, ਪਰ ਅੱਜ ਜੋ ਅਸੀਂ ਹੈਗੇ ਥੋੜ੍ਹੇ ਹਾਈਟੈਕ ਆ ਤੇ ਅਸੀਂ ਉਹਦੇ ਨਾਲ ਹੈ, ਪਰ ਅਸੀਂ ਪਿਛਲੇ ਵਿਰਸੇ ਨੂੰ ਜੋੜਦੇ ਹੋਏ ਅਸੀਂ ਦੋਨਾਂ ਦਾ ਕੰਬੀਨੇਸ਼ਨ ਕਰਕੇ ਅੱਗੇ ਚੱਲ ਰਹੇ ਹਾਂ, ਤਾਂ ਕਿ ਸਾਡੇ ਛੋਟੇ ਬੱਚੇ ਬੱਚੀਆਂ ਜਿਹੜੀਆਂ ਗੁੜੀਆਂ ਨੇਗੀਆਂ, ਇਹਨਾਂ ਨੂੰ ਪਤਾ ਲੱਗੇ ਸਾਡੇ ਵਿਰਸੇ 'ਚ ਤੀਆਂ ਨਾਂ ਦੀ ਕੋਈ ਚੀਜ਼ ਸੀ।
ਜਿਹੜੀਆਂ ਛੋਟੀਆਂ ਬੱਚੀਆਂ ਨੇ, ਜੇ ਆਪਾਂ 10-12 ਸਾਲ ਦੀ ਗੱਲ ਕਰ ਲਈਏ, ਉਹਨਾਂ ਦੇ ਵਿੱਚ ਸੱਭਿਆਚਾਰ ਨੂੰ ਲੈ ਕੇ ਕਿਸ ਤਰ੍ਹਾਂ ਦੀ ਖਿੱਚ ਹੈਗੀ ਹੈ?
ਬਿਲਕੁਲ ਹੈਗੀ ਹੈ। ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਇੰਨਾ ਜ਼ਿਆਦਾ ਪਾਵਰਫੁੱਲ ਹੈ, ਉਹਨਾਂ ਤੋਂ ਦੇਖਦੇ ਦੇਖਦੇ ਰੀਲਾਂ ਤਾਂ ਲਾ ਲਓ, ਬੱਚੇ ਬਹੁਤ ਜ਼ਿਆਦਾ ਐਡਵਾਂਸ ਨੇ ਤੇ ਬਹੁਤ ਅੱਛਾ ਡਾਂਸ ਕਰਦੇ ਨੇ, ਗਿੱਧਾ ਪਾਉਂਦੇ ਨੇ, ਬਹੁਤ ਅੱਛੀ ਪਰਫੋਰਮੈਂਸ ਦਿੰਦੇ ਗਿੱਧੇ ਤੇ।
ਤੁਸੀਂ ਕਿਹੜੀ ਚੀਜ਼ ਨੂੰ ਮਿਸ ਕਰਦੇ ਹੋ? ਜੇ ਆਪਾਂ 20 ਸਾਲ ਪਹਿਲਾਂ ਦੀ ਗੱਲ ਕਰ ਲਈਏ ਤੀਆਂ ਦੇ ਵਿੱਚ, ਅੱਜ ਕੀ ਮਿਸ ਆਉਂਦਾ ਜੀ?
ਹਾਂ, ਥੋੜ੍ਹੀ ਜਿਹੀ ਇਹਦੇ 'ਚ ਹੈਗੀ ਵੀ ਕੰਬੀਨੇਸ਼ਨ, ਮਤਲਬ ਜਿਵੇਂ ਆਪਾਂ ਗਰੁੱਪਿੰਗ ਸੀਗੀ, ਅੱਜ ਅਸੀਂ ਸਾਨੂੰ।
ਦੇ ਕੁੜਤੇ ਹੰਡ ਬੋਝ ਵਾਲਾ ਕੀਰਨਾ ਜਿਹੜਾ ਸਾਡੇ ਕੋਲ ਦੀ ਲੰਘੇ, ਇਹਦੀ ਭੈਣ ਨੂੰ ਕਰਿਆ ਮਕਲਾਵਾ, ਜਿਹੜਾ ਸਾਡੇ ਕੋਲ ਦੀ ਲੰਘੇ। ਕਾਲੀ ਸਾਡਾ ਦੇ ਆ ਕੇ ਮੁੜੀਆ ਵੀਰ ਕੁੱਟ ਪੁੰਨੇ ਕਰੀ ਦੇ, ਕਾਲੀ ਦੇ ਆ ਕੇ ਮੁੜੀਆ ਵੀਰ ਕੁੱਟ ਪੁੰਨੇ ਕਰੀ ਦੇ।
ਉਹ ਡੀਜੇ ਬੰਦ ਕਰਾਓ ਡੀਜੇ।